ਇਸ ਝੋਨੇ ਨੂੰ ਦੇਖੋ ਜੀ, ਬਿਮਾਰੀ ਬਹੁਤ ਜ਼ਿਆਦਾ ਪਈ ਹੋਈ ਹੈ, ਸ਼ੀਤ ਬਲਾਈਟ ਵੀ ਪਈ ਹੋਈ ਹੈ, ਨਾਲ ਹਲਦੀ ਰੋਗ ਵੀ ਬਹੁਤ ਜ਼ਿਆਦਾ ਲੱਗਿਆ ਹੋਇਆ, ਬੈਕਟੀਰੀਅਲ ਲੀਫ ਬਲਾਈਟ ਵੀ ਬਹੁਤ ਜ਼ਿਆਦਾ ਏ। ਅਤੇ ਜਿਹੜਾ ਹੁਣ ਇਸ ਸਮੇਂ ਝੋਨਾ ਬਹੁਤ ਹੀ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ। ਇਹਦਾ ਕਾਰਨ ਕਿਤੇ ਨਾ ਕਿਤੇ ਆਪਾਂ ਮੌਸਮ ਨੂੰ ਨਹੀਂ ਜ਼ਿਆਦਾ ਦੋਸ਼ ਦੇ ਸਕਦੇ, ਕਿਤੇ ਨਾ ਕਿਤੇ ਆਪਾਂ ਵੀ ਇਹਦੇ ਬਹੁਤ ਵੱਡੇ ਕਾਰਨ ਦੇ ਵਜੋਂ ਆਪਾਂ ਵੀ ਆਪਣੀ ਗਲਤੀ ਆਪਾਂ ਨੂੰ ਮੰਨਣੀ ਪਊਗੀ, ਕਿਉਂਕਿ ਆਪਾਂ ਜਿਹੜਾ ਜ਼ਿਆਦਾ ਸੰਘਣਾ ਝੋਨਾ ਲਗਾਉਂਦੇ ਹਾਂ, ਜ਼ਿਆਦਾ ਉਸਦੇ ਵਿੱਚ ਖਾਦ ਖੁਰਾਕ ਦਿੰਦੇ ਹਾਂ ਅਤੇ ਜ਼ਿਆਦਾ ਪਾਣੀ ਖੜ੍ਹਾ ਰੱਖਦੇ ਹਾਂ ਅਤੇ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀਆਂ ਆਪਾਂ ਦਵਾਈਆਂ ਮਿਲਾ ਕੇ ਕਰਦੇ ਹਾਂ। ਇਹ ਕਾਰਨ ਜਿਹੜੇ ਆਪਣੇ ਵੱਲੋਂ ਵੀ ਕਾਰਨ ਬਣਦੇ ਨੇ ਜ਼ਿਆਦਾ ਬਿਮਾਰੀ ਪੈਣ ਦੇ, ਅਤੇ ਫਿਰ ਬਿਮਾਰੀਆਂ ਜਿਹੜੀਆਂ ਨੇ ਕੰਟਰੋਲ ਦੇ ਵਿੱਚ ਨਹੀਂ ਆਉਂਦੀਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜ਼ਿਆਦਾ ਖੁਰਾਕ ਪਈ ਹੁੰਦੀ ਹੈ ਝੋਨੇ ਦੇ ਵਿੱਚ ਤਾਂ ਮੱਲਦਾ ਜ਼ਿਆਦਾ ਏ ਅਤੇ ਗਰੋਥ ਜ਼ਿਆਦਾ ਕਰਦਾ ਏ, ਅਤੇ ਫਿਰ ਬਿਮਾਰੀਆਂ ਅਤੇ ਕੀਟ ਪਤੰਗੇ ਜ਼ਿਆਦਾ ਆਉਂਦੇ ਨੇ। ਇਸ ਲਈ ਅੱਗੇ ਤੋਂ ਧਿਆਨ ਰੱਖਿਓ ਕਿ ਘੱਟ ਖਾਦ ਖੁਰਾਕ ਪਾ ਕੇ ਆਪਾਂ ਝੋਨੇ ਦਾ ਪਾਲਣ ਪੋਸ਼ਣ ਕਰੀਏ ਅਤੇ ਘੱਟ ਖੇਤ ਦੇ ਵਿੱਚ ਪਾਣੀ ਜਮ੍ਹਾਂ ਰੱਖੀਏ। ਅਤੇ ਜਦੋਂ ਵੀ ਕੋਈ ਬਿਮਾਰੀ ਪਵੇ, ਆਪਾਂ ਸਪਰੇਅ ਕਰਨੀ ਆ ਤਾਂ ਸਿੰਗਲ ਸਾਲਟ ਦੀ ਸਪਰੇਅ ਕਰੋ, ਮਿਲਾ ਕੇ ਤਿੰਨ ਚਾਰ ਸਾਲਟ ਲੱਸੀ ਬਣਾ ਕੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ, ਫਿਰ ਉਹ ਬਿਮਾਰੀ ਜਿਹੜੀ ਆ ਆਊਟ ਆਫ ਕੰਟਰੋਲ ਹੋ ਜਾਂਦੀ ਆ, ਉਹ ਰੁਕਦੀ ਨਹੀਂ ਹੈਗੀ ਅਤੇ ਸਿੱਧਾ ਅਸਰ ਜਿਹੜਾ ਝੋਨੇ ਦੇ ਝਾੜ 'ਤੇ ਪੈਂਦਾ ਅਤੇ ਝਾੜ ਬਿਲਕੁਲ ਘੱਟ ਜਾਂਦਾ ਅਤੇ ਫਿਰ ਝੋਨਾ ਜਿਹੜਾ ਇਹ ਘਾਟਾ ਜਿਹੜਾ ਜ਼ਿਮੀਂਦਾਰ ਨੂੰ ਬਹੁਤ ਵੱਡਾ ਦੇ ਕੇ ਜਾਂਦਾ ਏ। ਅੱਗੇ ਤੋਂ ਸੁਚੇਤ ਰਹੋ ਜੀ।